ਆਹ ਦੇਖੋ ਜੀ ਸਾਡਾ ਸਟੂਡੀਓ, ਤੇ ਹੁਣ ਅਸੀਂ ਅਖਾੜਾ ਲਾਉਣ ਲੱਗਿਆ ਮੈਂ ਤੇ ਪ੍ਰੀਤੋ, ਤੇ ਬਾਈ ਅੱਜ ਕਾਲੇ ਹੋਰੀ ਵੀ ਆਏ ਹੋਏ ਨੇ ਕੋਟ ਦੋਨੇ ਵਾਲੇ। ਤੇ ਕੈਸੇ ਹੋ?
ਵਧੀਆ ਜੀ।
ਅਖਾੜਾ ਲਾਉਣਾ ਇੱਧਰ।
ਕੌਣ ਅਖਾੜਾ ਲਾਉਂਦਾ?
ਮੈਂ। ਤੂੰ ਸੁਣ ਕੇ ਤਾਂ ਦੇਖ, ਬੈਠ ਉੱਥੇ ਲੈ ਬਾਈ, ਸੁਣ ਕੇ ਦੇਖ।
ਹਵਾ ਜੀ ਚ ਮੰਜਾ ਡਾਹ ਲੈ।
ਉਹ ਉੱਥੇ ਸੁਣ ਕੇ ਤਾਂ ਦੇਖ, ਮਿਊਜ਼ਿਕ ਆ ਉੱਥੇ ਅੰਦਰ ਅਖਾੜਾ ਚ।
ਚੱਲ ਫਿਰ।
ਸੁਣ ਕੇ ਦੇਖ, ਮਾਛੀ ਵੀ ਆਈ ਹੈ, ਪਹਿਲਾਂ ਕਹੇ ਮੈਂ ਅਖਾੜੇ 'ਚ ਆਈ ਹਾਂ।
ਚੱਲ ਵੇ।
ਬਾਈ ਦਾ ਛੁੱਡਲੇ ਦਾ ਅਖਾੜਾ ਵੀ ਖਰਾਬ ਕਰ।
ਜਵਾਕ ਦਾ ਮਨ।
ਹਾਂ, ਕਹਿ ਦੇ ਮਾੜਾ ਕੁ ਕਹੀਂ।
ਬਹੁਤ ਅਮਰੀਸ਼ ਪੁਰੀ ਆ।
ਗੁੱਗਲੀ ਜੀ ਆ ਤੂੰ ਤਾਂ ਕਹੀਂ।
ਅਮਰੀਸ਼ ਪੁਰੀ ਤਾਂ ਹੁਣ ਰਿਹਾ ਨਹੀਂ ਵਿਚਾਰਾ, ਤਾਂ ਗਿਆ।
ਕਹਿ ਦੇ।
ਨਾਲੇ ਉਹ ਕਿਹੜਾ ਗਾਉਂਦਾ ਸੀ।
ਬਲਾਈ ਸੋਹਣੀ ਲੱਗਦੀ ਹੈ ਤਾਂ ਆਹ ਸੂਟ 'ਚ ਤਾਂ ਬਲਾਈ ਸੋਹਣੀ ਲੱਗਦੀ ਹੈ, ਹੁਣ ਕਹੋ।
ਕੀ ਕਹਾਂ?
ਵੀ ਮੈਂ ਤੁਹਾਡਾ ਅਖਾੜਾ ਸੁਣਨ ਆਈ ਹਾਂ।
ਬੰਤ ਸਰ ਜੀ, ਮੈਂ ਤੁਹਾਡਾ ਅਖਾੜਾ ਸੁਣਨ ਆਈ ਹਾਂ।
ਦਿਲ ਜਿੱਤ ਲਿਆ ਤਾਂ ਦਿਲ ਜਿੱਤ ਲਿਆ। ਲਓ ਜੀ, ਅਖਾੜਾ ਸਟਾਰਟ ਹੈ ਹੁਣ। ਮੇਰੀ ਮਾਛੀ ਵੀ ਪਹੁੰਚੀ ਹੋਈ ਹੈ ਛੋਡਲ। ਤੇ ਸਾਡੇ ਮਿਊਜ਼ਿਕ ਡਾਇਰੈਕਟਰ ਆ ਖੜੇ ਨੇ।
ਦੀਪ ਲੰਡੂ। ਦੀਪ ਲੰਡੂ।
ਦੇਸੀ ਗਊ ਵਾਲੇ ਨੇ।
ਦੇਸੀ ਘਿਓ ਵਾਲੇ।
ਦੇਸੀ ਘਿਓ ਵਾਲੇ। ਆਹ ਸਾਡਾ ਮਿਊਜ਼ਿਕ ਹੈ ਜੀ। ਤੇ ਲਈ ਕਰੀਏ ਸਟਾਰਟ?
ਹਾਂਜੀ। ਹਾਂ। ਉਹ ਦੇਖਾ, ਉਹਦੇ ਤੇ ਬੇਸਾਂ ਰੱਖ ਦਿਆ ਉਹ ਦੇਖਾ।
ਉਧਰ ਬੇਸਾਂ ਦਿਖਾ ਦਿਓ ਜੀ।
ਬੇਸਾਂ ਪਾੜ ਲਓ।
ਇਹ ਦੇਖੀਏ।
ਹਾਂ।
ਬੇਸਾਂ।
ਚਲੋ ਜੀ, ਕਰੀਏ ਸਟਾਰਟ?
ਹਾਂ।
ਲਓ ਜੀ, ਆ ਜਾਓ ਬਾਈ, ਜਿਹੜਾ ਅਖਾੜੇ ਤੇ ਆਉਣਾ ਹੁਣ ਆ ਜਾਓ। ਫਿਰ ਐਂਟਰੀ ਬੈਠੋ, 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 ਬੈਠੋ।
ਬਾਹਰ ਬਾਹਰ ਕੁਛ ਵਜਾ ਲੈਂਦੇ।
ਹੈਂ?
ਬਾਹਰ ਕੁਛ ਵਜਾ ਲੈਂਦੇ।
ਬਾਹਰ ਕਾਹਤੇ ਵਜਾਉਣਾ?
ਆਹ ਵਜਾਊ।
ਅੱਗੇ ਤਾਂ ਮੈਂ ਛੈਣੇ ਲੈ ਕੇ ਆਉਣਾ।
ਨਹੀਂ, ਆਈ ਨੂੰ ਵਜਾ ਲੈ। ਆ ਦੇਖੋ ਉਰੇ, ਆ ਇੱਥੇ।
ਕੋਈ ਨਾ ਜੀ।
ਓ ਮੇਰੇ ਵਿਆਹ ਦਾ 24 ਲਾਉਂਗਾ ਅੱਜ।
ਆਹ ਬਣਾ ਲੈਣਾ।
ਚਲੋ
ਚੱਲ, ਵਜਾ, ਫਿਰ ਚਲੋ ਲਾ ਲੈਣੇ ਅਖਾੜਾ। ਬੈਠੋ ਮਾਸੀ, ਲੈ ਵੀ ਉਹ ਨਾ ਕਰੋ, ਮੰਜੇ ਤੇ ਬੈਠੋ।
ਕੁਛ ਗਾਉਣਾ ਵੀ ਕਿ ਨਹੀਂ, ਮੈਂ ਗਾਉਣਾ ਨਹੀਂ।
ਵਾਹ, ਵਾਹ।
ਬੁੜ੍ਹੇ ਦਾ ਦਿਮਾਗ ਖਰਾਬ।
ਇਹ ਆਡੀਅੰਸ ਸੀਟੀਆਂ ਮਾਰ ਦੂੰਗਾ।
ਬੁੜ੍ਹੇ ਦਾ ਦਿਮਾਗ ਖਰਾਬ।
गले में किसकी गोली लो, किसकी दूर करो, ये करते हैं
ਦੂਰ ਕਰੋ।
ਖਿੱਚ, ਖਿੱਚ ਕੇ, ਖਿੱਚ ਖਿੱਚ, ਖਿੱਚ ਖਿੱਚ ਦੂਰ ਕਰੋ।
ਬਹਿ ਜਾ ਕੁੜੀਏ ਥੱਲੇ।
बैठ ਕੇ, ਤੁਸੀਂ ਤਾਂ ਬੈਠੋ, ਤੁਸੀਂ ਅਖਾੜਾ ਸੁਣਨਾ ਹੈ, ਢੋਲ ਵਜਾਓ।
ਕੁੜੀਏ ਤੂੰ ਵੀ ਬਹਿ ਥੱਲੇ, ਕੀ ਲੱਗਾ ਹੋਇਆ?
ਲੈ, ਮੈਂ ਤਾਂ ਡਿਊਟੀ
ਸਾਡੀ ਜੋੜ ਵੀ ਆ, ਤੂੰ ਇਹਨੂੰ ਵੀ ਬਿਠਾ ਦੇ, ਜਾ ਨਹੀਂ ਸਾਡੇ ਛੱਡਣੇ।
ਅੱਛਾ।
ਬਹਿ ਜਾ, ਬਹਿ ਜਾ, ਕਰਾਤੀ ਨਾ ਤੁਹਾਡੀ ਪਹਿਲੀ।
ਮੈਂ ਤਾਂ ਕੋ ਆ ਨਹੀਂ।
ਸਾਰੀ ਆਡੀਅੰਸ ਦੀਂਹਦੀ ਆ ਬੈਠੀ?
ਆਡੀਅੰਸ ਆਉਂਦੀ ਹੈ ਕਿ ਨਹੀਂ?
ਹੁਣ ਆਉਂਦੇ ਆ।
ਠੀਕ ਹੈ ਜੀ।
ਹਾਂ, ਪਰ
ਚਲੋ, ਨਹੀਂ, ਮਿਊਜ਼ਿਕ ਮਾੜਾ ਅੱਗੇ ਆ ਜੀ, ਫਿਰ ਮਿਊਜ਼ਿਕ ਨਹੀਂ ਸੁਣਨਾ ਹੈਗਾ।
ਹਾਏ।
ਮੈਡਮ ਕਵਰ ਤਾਂ ਨਹੀਂ ਹੁੰਦੇ?
ਫਿਰ ਵਿੱਚ ਦੀ ਦਿਖਾਉਣਾ ਪਿਆ।
ਕਿਆ ਜੀ, ਸਟਾਰਟ ਹੈ? ਮੱਚੇ। Very good.
ਵਾਹ, ਕੀ ਬਾਤ ਹੈ। ਤਾੜੀਆਂ।
Mrs Sodhal, come on the stage. Mrs Sodhal ਮਾਸੀ, come on the stage.
ਚੱਲ।
ਮਾਸੜਾ ਵੀ ਮਰਨਿਆ, ਪੰਡਾ ਛਡਾਉਣਾ ਔਖਾ ਹੋ ਜੂ। ਹਾਂ।
ਚਲੋ ਬਈ, ਚਲੋ।
ਚਲੋ।
ਚਲੋ ਜੈਸੇ ਕਰ ਸਟਾਰਟ। ਹਾਏ ਨੀ ਯਾਦ ਕਰਿਆ ਕਰੇਂਗੀ, ਹਰਾ ਨੀ ਹੌਕੇ ਭਰਿਆ ਕਰੇਂਗੀ, ਨੀ ਤੂੰ ਹੰਝੂਆਂ ਦੇ ਹਾਰ ਪਰੋਵੇਂਗੀ। ਜਦੋਂ ਯਾਦ ਪੰਤ ਦੀ ਆਊ, ਤੈਨੂੰ ਕੋਈ ਤੂੰ ਰੋਵੇਂਗੀ। ਹਾਏ ਨੀ ਯਾਦ ਕਰਿਆ ਕਰੇਂਗੀ। ਮਨ ਘਰ ਬੈਠੀ ਦੱਸ ਕਾਹਤੋਂ ਅੱਲ੍ਹੜੇ, ਹਾਏ ਰੂਪ ਕੁਆਰੇ ਦਾ। ਤੂੰ ਸ਼ੀਸ਼ੇ ਵਾਂਗੂ ਦਿਲ ਬਿੱਲੋ ਤੋੜਤਾ ਤੈਂ ਪੰਤ ਪਿਆਰੇ ਦਾ। ਮੈਨੂੰ ਚੁਰਾ ਕੇ ਮਿੱਤਰਾਂ ਦੀ, ਮਿੱਤਰਾਂ ਕੇ ਮਿੱਤਰਾਂ ਦੀ, ਹੁਣ ਆਪ ਕਿਹੜਾ ਸੁੱਖੀ ਹੋਵੇਂਗੀ? ਜਦੋਂ ਯਾਦ ਸੱਜਣਾ ਦੀ ਤੂੰ ਹੋਵੇਂਗੀ, ਹਾਏ ਨੀ ਯਾਦ ਕਰਿਆ ਕਰੇਗੀ। ਫਸੇ ਦਾ ਰਹਿੰਦਾ ਨੀ ਮੈਂ ਫੁੱਲ ਵਾਂਗੂ ਟਹਿਕਦਾ, ਹਾਏ ਜਦੋਂ ਦਾ ਪਿਆਰ ਪੈ ਗਿਆ। ਨੀ ਤੂੰ ਸੱਜਣਾ ਤੋਂ ਮੁੱਖ ਬਿੱਲੋ ਮੋੜ ਗਈ, ਮੈਂ ਤੋਂ ਤੇਰਾ ਬਿਮਾਰ ਪੈ ਗਿਆ। ਹਾਏ ਤੂੰ ਸੱਜਣਾ ਤੋਂ ਮੁੱਖ ਬਿੱਲੋ ਮੋੜ ਗਈ, ਮੈਂ ਤੋਂ ਤੇਰਾ ਬਿਮਾਰ ਪੈ ਗਿਆ। ਹਾਏ ਦੁਖੀ ਕੀਤਾ ਤੂੰ ਮਿੱਤਰਾਂ ਨੂੰ, ਦੁਖੀ ਕੀਤਾ ਤੂੰ ਮਿੱਤਰਾਂ ਨੂੰ, ਹੁਣ ਆਪ ਕਿਹੜਾ ਸੁਖੀ ਹੋਵੇਂਗੀ? ਜਦੋਂ ਯਾਦ ਸੱਜਣਾ ਦੀ ਤੂੰ ਕੋਲ ਕੋਲ ਹੋਵੇਂਗੀ, ਹਾਏ ਨੀ ਯਾਦ ਕਰਿਆ ਕਰੇਗੀ। ਹੋ ਜਾਂਦੀ ਵੇਖ ਕੇ ਬੰਤ ਦੀ ਅਰਥੀ, ਹਾਏ ਅੱਖੀਆਂ ਨਾਲ ਨਹੀਂ ਤੱਕਦੀ। ਹੋ ਮੇਰੇ ਪੁੱਛ ਲਈਂ ਮਾਸੀ ਦੇ ਕੋਲੋਂ ਤੇ ਸਾਰਾ ਪਿੰਡ ਗਈ ਡੱਕ ਨੀ। ਪਿੰਡ ਅਨਮੋਲ ਦੇ ਵਿਆਹਾਂ ਦੇ ਵਿੱਚ ਤਾਂ, ਪਿੰਡ ਅਨਮੋਲ ਦੇ ਵਿਆਹਾਂ ਦੇ ਵਿੱਚ ਤਾਂ ਕਦੇ ਤਾਂ ਸਾਨੂੰ ਆਵੇਂਗੀ। ਜਦੋਂ ਯਾਦ ਸੱਜਣਾ ਦੀ ਤੂੰ ਪਲ ਕੁ ਰੋਵੇਂਗੀ, ਹਾਏ ਨੀ ਯਾਦ ਕਰਿਆ ਕਰੇਗੀ। ਓ ਯਾਰ ਸੁੱਤੀ ਨੂੰ ਜਗਾਉਣ ਦੇ ਤੈਨੂੰ
ਖਾੜੇ ਦਾ
ਖਾੜਾ ਹੀ ਬੜਾ ਲੰਬਾ, ਪੇਮੈਂਟ ਨਹੀਂ ਦੇਣੀ। ਉਹ ਮਿਊਜ਼ਿਕ ਹੀ ਭੱਜ ਗਿਆ ਲੁੱਟ ਕੇ। ਉਹ ਸਤਿ ਸ੍ਰੀ ਅਕਾਲ ਜੀ। ਤੇ ਜਿਹੜਾ ਸਾਡਾ ਅਖਾੜਾ ਸੀਗਾ ਤੇ ਬਹੁਤ ਵਧੀਆ ਲੱਗਿਆ ਤੇ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਅਸੀਂ ਅਖਾੜਾ ਜੋ ਸਮਾਪਤ ਕਰਤਾ, ਸਾਡੀ ਆਡੀਅੰਸ ਸੀ ਉਹ ਚਲੀ ਗਈ।
ਇਹ ਰੰਗਾ ਰੰਗ ਪ੍ਰੋਗਰਾਮ ਪੇਸ਼ ਕਰਿਆ ਹੀ ਕਰਾਂਗੇ, ਡਿਊਟ Song ਗਾਇਆ ਕਰਾਂਗੇ।
ਤੇ ਹਾਂਜੀ, ਸਾਡਾ ਇਲਤੀ ਜੱਟ ਚੈਨਲ ਸਬਸਕ੍ਰਾਈਬ
ਪਰ ਤੁਸੀਂ ਸੁਧਾਰ ਕਰੋ, ਸੰਗਤ ਦਰਸ਼ਕ ਬਹੁਤ ਘੱਟ ਆਏ ਆ।
ਅਖਾੜਾ ਪਤਾ ਕੀ?
ਇਹ ਪਤਾ ਕਿ ਇਹਨਾਂ ਨੂੰ ਸੁਰਾਂ ਬਾਰੇ ਹਲੇ ਸੰਗਤ ਨੂੰ ਇੰਨਾ ਪਤਾ ਨਹੀਂ ਹੈਗਾ, ਤਾਂ ਕਰਕੇ ਉੱਠ ਕੇ ਚਲੀ ਗਈ।
ਤਾਂ ਕਰਕੇ।
ਹੁਣ ਇਹਨੇ ਇੱਕ ਗੀਤ ਇੰਨਾ ਦਰਦ ਭਰਿਆ ਗਾਇਆ, ਹੁਣ ਕੀ ਤੇ ਦਿਲ ਤੇ ਲੱਗ ਗਈ ਹੋਣੀ ਗੱਲ, ਕੀ ਕਹਿ ਸਕਦੇ।
ਕਿਉਂਕਿ ਅੱਜ ਕੱਲ੍ਹ ਬੰਦੇ ਸਾਰੇ ਦੁਖੀ ਨੇ ਜੀ।
ਦੁਖੀ ਨੇ।
ਉਹਦੇ ਕਰਕੇ ਚਲੋ ਭਾਈ ਅਗਲੇ ਦੇ ਦਿਲ ਤੇ ਲੱਗ ਗਈ, ਅਗਲਾ ਉੱਠ ਕੇ ਵਗ ਗਿਆ, ਕਿਹੜਾ ਕੁਝ ਕਹਿ ਸਕਦੇ ਆ।
ਸਹੀ ਗੱਲ ਆ, ਸਿੱਧਾ ਦਿਲ ਤੇ ਵੱਜਿਆ ਗਾਣਾ, ਦਿਲ ਤੇ ਵੱਜ ਗਿਆ।
ਦਿਲ ਤੇ ਵੱਜਿਆ ਗਾਣਾ।
ਮੈਂ ਤਾਂ ਇਹ ਕਹਿਣਾ ਵੀ ਗਾਣਾ ਮਿਊਜ਼ਿਕ ਵਾਲਾ ਵੀ ਭੱਜ ਗਿਆ ਮੇਰਾ ਤਾਂ।
ਉਹ ਪੇਮੈਂਟ ਪਿੱਛੇ ਰੁੱਸ ਗਿਆ। ਪਹਿਲਾਂ ਕਹਿੰਦਾ ਹੁਣ ਅਸੀਂ 1 ਰੁਪਈਆ ਨਹੀਂ ਇਹਨੂੰ ਪੇਮੈਂਟ ਦਾ।
ਹੁਣ ਮੈਂ ਦਿੰਦਾ ਵੀ ਨਹੀਂ, ਹੁਣ ਰੁਪਈਆ ਨਹੀਂ ਦਿੰਦਾ ਲਓ ਜੀ, ਚੰਗਾ ਜੀ, ਸਤਿ ਸ੍ਰੀ ਅਕਾਲ। ਆਏ ਆਏ ਤੁਹਾਨੂੰ ਬਲੌਗ ਚ ਅਖਾੜਾ ਆਇਆ ਕਰੂ।
ਆਉਂਦੇ ਜਾਂਦੇ ਰਿਹਾ ਕਰੋ।
ਹਾਂ, ਆਉਂਦੇ ਜਾਂਦੇ ਰਿਹਾ ਕਰੋ।
ਠੀਕ ਹੈ ਜੀ।
ਧੰਨਵਾਦ।
ਉਹੀ ਪਾ ਕੇ ਗਏ ਸੀ, ਦੁੱਧ ਤਾਂ ਨਹੀਂ ਵੰਡਿਆ।
ਸਹੀ ਗੱਲ ਹੈ।
ਇੱਕ ਵਾਰ ਰਿਪੀਟ ਕਰ ਦਾਂਗੇ।
ਕੋਈ ਗੱਲ ਨਹੀਂ।
ਸਾਰੇ ਜਣੇ ਖੜ ਜਾ, ਫਿਰ ਮੈਂ ਵੀ ਸਟ੍ਰੀਕ ਬਣਾਉਣੀ ਆ, ਖੜ ਜਾ ਫਿਰ, ਅਜੇ ਨਾ ਕਰੇ। ਖੜ ਜਾ, ਨਹੀਂ।
ਕਿਉਂ ਜੱਸੇ?
ਖੜ ਜਾ।
ਕਿਵੇਂ ਲੱਗਿਆ?
ਖੜ ਜਾ ਬਾਈ।
ਮੇਰੇ ਕੋਲ ਸ਼ਬਦ ਮੁੱਕ ਗਏ।
ਤੂੰ ਯਾਰੀ, ਯਾਰੀ।
ਮੇਰੇ ਕੋਲੇ ਬਹੁਤ
ਖੜ ਜਾ।
ਮੈਂ ਘਰੇ ਜਾ ਕੇ ਮਹਾਨ
ਮੇਰੇ ਕੋਲੇ ਬਹੁਤ ਨੇ ਸ਼ਬਦ, ਮੈਂ
ਚਲੋ ਬਾਈ।
ਮੈਂ ਘਰੇ ਜਾ ਕੇ ਮਹਾਨ ਕੋਸ਼ ਚੱਕੂ, ਸ਼ਬਦ ਲੱਭੂ।
ਹੁਣ ਮੈਂ ਸਨੈਪਚੈਟ
ਤੂੰ ਤਾਂ ਭੋਰਤੀ ਸ਼ਬਦ ਵੀ ਖਤਮ
ਖੜ ਜਾ ਭੈਣੇ, 1 ਮਿੰਟ ਰੁਕੀਂ। ਚਲੋ।
ਕਿਹੜੇ ਤੇ ਸੁਣਾਵਾਂ?
ਦੂਜੀ ਵਾਰੀ ਪਹਿਲੀਆਂ ਗੱਲਾਂ ਕਿੱਥੇ ਬਣਦੀਆਂ ਨੇ।
ਹਾਂ, ਹੋਰ ਸੁਣਾ ਦਿੰਦੇ ਆ ਨਵਾਂ ਕੋਈ।
ਨਵਾਂ ਸੁਣਾ ਦੇ, ਨਵਾਂ।
ਕਹਿੰਦਾ, ਕੋਈ ਕਹਿੰਦਾ ਕਣਕ ਨਹੀਂ ਹੋਈ।
ਓਏ
ਓਏ ਹੋਏ।
ਕੋਈ ਕਹਿੰਦਾ ਜੀਰੀ ਨਹੀਂ ਹੋਈ।
ਓਏ ਹੋਏ ਹੋਏ।
ਕਹਿੰਦਾ ਕਿਉਂ ਤੁਸੀਂ ਮੈਂ ਮੈਂ ਕਰਦੇ ਹੋ?
ਓਏ ਹੋਏ।
ਇੱਥੇ ਤਾਂ ਕਹਿੰਦਾ ਕਪਾਹ ਬਣੀ ਹੋਈ।
ਓਏ ਹੋਏ ਹੋਏ। ਵਾਹ ਜੀ ਵਾਹ।
ਇਹਦਾ ਕਿ ਖਤਮ ਨਹੀਂ ਹੋਈ ਇਹ ਚੀਜ਼। ਹੁਣ ਉਹ ਕਪਾਹ, ਉਹ ਆਮ ਕਪਾਹ ਦੀ ਗੱਲ ਨਹੀਂ ਕਰਦਾ। ਕਿਰਾਂ ਆਪਣੇ ਸੁੰਡੀ ਪਈ ਹੋਈ, ਤੁਹਾਨੂੰ ਪਤਾ ਹਨਾ ਕਿ ਸਾਰਾ ਨਰਮਾ ਖਰਾਬ ਹੋ ਗਿਆ ਸੀ।
ਉਹ ਤਾਂ ਹਰ ਵਾਰੀ ਪੈਂਦੀ ਹੈ ਬਈ।
ਨਹੀਂ, ਹੁਣ ਲਾਉਣੋਂ ਹਟ ਗਏ ਬਈ, ਹੁਣ ਲਾਉਣੋਂ ਹਟ ਗਏ। ਉਦੋਂ ਉਹਨਾਂ ਨੇ ਸ਼ੁਰੂ ਕੀਤਾ ਸੀ। ਕਹਿੰਦਾ ਉੱਥੋਂ ਹੀ ਚੱਕਿਆ ਉਹ ਬੰਦੇ ਨੇ ਯਾਰ। ਕਹਿੰਦਾ ਕੀ ਗੱਲ? ਕਹਿੰਦਾ ਕਪਾਹ ਤਾਂ ਨਹੀਂ ਹੋਈ? ਜੇ ਕਪਾਹ ਹੁੰਦੀ ਅੱਜ ਕਹਿੰਦਾ ਇੱਥੇ ਨਰਮਾ ਵੀ ਸੀ।
ਓਏ ਹੋਏ ਓਏ ਹੋਏ ਹੋਏ, ਨਿਰਾ ਕਹਿਰ।
ਬਾਈ, ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਤੈਨੂੰ ਕੁਛ ਨਹੀਂ ਕਹਿਣਾ ਚਾਹੁੰਦਾ ਇਹ ਜੇ ਛੱਡਲ ਬੰਦੇ ਨੂੰ।
ਤੇਰੀ ਭੈਣ ਦੀ।
ਤੂੰ।
ਚਲੋ ਯਾਰ, ਤੁਸੀਂ ਲਿਟਰੇਚਰ ਨਹੀਂ ਪੜ੍ਹਦੇ ਆਹ।
ਬਿਲਕੁਲ।
ਲੈਕ ਆਫ ਨੌਲੇਜ ਆ ਤੁਹਾਡੇ ਕੋਲ। ਸ਼ੇਅਰਿੰਗ ਤਾਂ ਬਈ ਬਹੁਤ ਨੇ ਯਾਰ। ਤੂੰ
ਬਾਈ, ਤੂੰ ਸੁਣਾਈ ਕੋਈ ਕਹਾਵਤ।
ਮੈਨੂੰ ਤਾਂ ਕਹਾਵਤ ਆਉਂਦੀ ਨਹੀਂ।
1993 ਚ ਜਦੋਂ ਹੜ੍ਹ ਆਏ ਸੀ।
ਆਉਂਦੀ ਨੀ।
ਨਹੀਂ, ਉਦੋਂ ਆਏ ਨਹੀਂ। 1993 ਚ ਇੱਕ ਵੀ ਹੜ੍ਹ ਨਹੀਂ ਆਇਆ।
ਹੜ੍ਹ ਆਏ।
ਮੈਂ ਬਹੁਤ ਪੜ੍ਹਿਆ।
1993 ਚ ਹੜ੍ਹ ਆਏ ਸੀ।
ਹੜ੍ਹ ਨਹੀਂ ਆਏ ਸੀ, ਉਦੋਂ ਹੋਈ ਸੀ ਜੰਗ। ਜੰਗ ਹੋਈ ਸੀ, ਉਹ ਤੇ ਲਿਖਿਆ ਸੀਗਾ ਬਾਈ ਨੇ, ਕਹਿੰਦਾ 93 ਵਾਲੇ ਹੜ੍ਹਾਂ ਕਰਕੇ ਕੋਈ ਜੰਗ ਨਹੀਂ ਰੁਕਦੀ।
ਆਏ ਹਾਏ, ਸਹੀ ਹੈ।
ਕਹਿੰਦਾ 93 ਵਾਲੇ ਹੜ੍ਹਾਂ ਕੋਈ ਜੰਗ ਨਹੀਂ ਰੁਕਦੀ। ਕਹਿੰਦਾ ਕਦੇ ਸਾਡੇ ਪਿੰਡਾਂ 'ਚ ਆ ਕੇ ਦੇਖੀਂ। ਉਹ ਵੀ ਰੋਣ ਲੱਗ ਗਿਆ।
ਆ ਕੀ ਹੋ ਗਿਆ ਓਏ? ਇਹ ਤਾਂ ਕੁਛ ਵੀ ਨਹੀਂ ਦੀਂਹਦਾ ਮੂਹਰੇ।
ਗਿੱਦੜ ਗਿੱਦੜੀ ਦਾ ਵਿਆਹ ਅੱਜ।
ਕਿਹੜਾ ਗਿੱਦੜ ਗਿੱਦੜੀ?
ਆ ਕਿਵੇਂ ਵਿਚਾਲੇ ਖੜ ਗਿਆ?
ਉਹ ਮੈਂ ਕਹਿੰਦਾ ਬਰਾਤ ਘੇਰ ਲਈ, ਬਰਾਤ ਘੇਰ ਲਈ, ਬੰਦੇ ਜਾ ਕੇ ਬਰਾਤ ਘੇਰ
ਆ ਗਏ ਲਟੇਰੇ।
ਲਟੇਰੇ ਆ ਗਏ। ਤਾਂ ਬਰਾਤੀ ਡੁੱਬ ਗਈ ਅੱਜ ਤਾਂ। ਬਹੂ ਨਾ ਤੇਰ ਕੇ ਲੈ ਜਾ ਮੇਰੀ ਰੱਬ।
ਉਹ ਐ ਵੀ ਕੰਜਰ ਤੇਰੀ ਨਾਚ ਕੀ।
ਹੋਰ ਨਾ ਚੁੱਕਾ ਹੈ, ਬਾਹਲੀ ਨਾ ਚੁੱਕਾ ਹੈ। ਓਏ ਹੋਏ ਹੋਏ ਹੋਏ, ਕੋਈ ਵੱਡਾ ਕੰਮ ਅੱਜ ਤਾਂ। ਇਹ ਤਾਂ ਕਸੂਤਾ ਪੰਗਾ ਲੈ ਲਿਆ ਅੱਜ। ਹੈਂ? ਕੀ ਕਹਿਣਾ ਚਾਹੁੰਦਾ ਹਰਮਨ ਤੂੰ?
ਆਹੋ, ਮੀਂਹ ਹੈ ਜੀ।
ਹੈਂ?
ਦਾ ਕੁਦਰਤ ਮਿਹਰਬਾਨ ਹੋ ਗਈ ਅੱਜ ਤੁਹਾਡੇ ਤੇ।
ਸਹੀ ਗੱਲ ਹੈ। ਕਿਉਂ ਵੀਰੇ ਓਏ?
ਕੁਦਰਤ ਮਿਹਰਬਾਨ।
ਹਾਂਜੀ ਵੀਰ ਜੀ।
ਕੀ ਹੋ ਗਿਆ ਇਹ?
ਇਹ ਵੀਰ ਜੀ ਵਰਖਾ ਹੋ ਗਈ, ਵਰਖਾ ਵੀਰ ਜੀ।
ਵੱਡਾ ਕੋਈ ਕੰਮ।
ਬਹੁਤ ਜ਼ਿਆਦਾ ਵਰਖਾ ਹੋ ਗਈ ਵੀਰ ਜੀ। ਰੱਬ ਰੋਣ ਲੱਗ ਗਿਆ, ਕਹਿੰਦੇ ਬੰਤ ਦਾ ਵਿਆਹ ਹੋ ਗਿਆ ਵੀਰ ਜੀ। ਬੜਾ ਦੁਖੀ ਹੈ ਰੱਬ।
ਮੱਚਦਾ ਹੈ ਮੇਰੇ ਤੇ ਤਾਂ ਭਾਵੇਂ ਦਾ ਪੱਤਾ।
ਕਿਉਂਕਿ ਪ੍ਰਮਾਤਮਾ ਨੇ ਤੇਰੀ ਜਨਾਨੀ ਮੇਰੇ ਲਈ ਬਣਾਈ ਸੀ, ਤੂੰ ਪ੍ਰਮਾਤਮਾ ਦੇ ਖੇਡ ਨਾਲ ਖੇਡ ਗਿਆ।
ਤੂੰ ਮਲੰਗ ਦਾ।
ਹਾਂਜੀ ਵੀਰ ਜੀ, ਤੇਰੀ ਜਨਾਨੀ ਮੇਰੇ ਲਈ ਬਣਾਈ ਸੀ, ਤਾਂ ਪ੍ਰਮਾਤਮਾ ਰੋ ਰਿਹਾ।
ਬਹੁਤ ਤੂੰ ਨੇੜੋਂ ਲੱਗਦਾ।
ਨਹੀਂ, ਤੇਰੀ ਜਨਾਨੀ ਨੂੰ ਪੁੱਛ ਕੇ ਦੇਖੀਂ, ਸਾਡਾ ਰਿਹਾ ਮੇਲ ਮਿਲਾਪ ਰਿਹਾ ਸਾਡਾ ਬਹੁਤ ਟਾਈਮ ਦਾ।
ਇੱਧਰ ਦਾ ਸੁੱਕ ਪੱਕਾ ਹੈ।
ਹੋਰ ਇੱਧਰ ਤਾਂ ਹੋਰ ਧੁੱਪ ਨਿਕਲੀ ਹੋਈ ਅੱਜ ਪੂਰੀ।
ਹਾਂ, ਵਧੀਆ।
ਹਾਂ, ਵਧੀਆ। ਇੱਧਰ ਤਾਂ ਦੇਖ ਲਓ ਜੀ, ਧੁੱਪ ਹੈ ਪੂਰੀ।
ਓਏ ਹੋਏ ਹੋਏ।
ਹੋਰ ਪਿੰਡਾਂ 'ਚ
ਇਹਦੇ ਵਿੱਚ ਥੋੜ੍ਹਾ ਜਿਹਾ ਘੱਟ ਪਤਾ ਲੱਗਦਾ ਹੈ, ਉਦੋਂ ਤਾਂ
ਵੱਡਾ ਵੱਡਾ ਕੰਮ ਅੱਜ ਤਾਂ।
ਰਾਟੇ ਪਾ ਰੱਖੇ ਨੇ ਰਾਟੇ। ਘਰਾੜ ਖੋਲ ਦਿੱਤੇ ਰੱਬ ਨੇ ਅੱਜ, ਘਰਾੜ ਖੋਲ ਤੇ।
ਹਾਂ।
ਸ਼ੀਸ਼ੇ ਖੋਲ ਲੋ ਓਏ।
ਸ਼ੀਸ਼ੇ ਖੋਲੋ, ਗੱਡੀ 'ਚ ਨਾ ਤਰਸਦੇ ਤੇ ਕਿਤੇ ਜੀਰੀ ਜਿੱਤ ਜਾਵੇ।
ਓਏ ਜੀ ਫੁੱਦੂ ਗੱਲਾਂ ਹਰਮਨ ਯਾਰ।
ਓਏ ਹੋਏ ਹੋਏ। ਇਹੋ ਜਿਹਾ ਕੀ ਮਾੜਾ ਕਰਤਾ ਮੈਂ ਜਿਹੜਾ ਮੇਰੇ ਵਿਆਹ ਤੇ ਐਡੀ ਉਹ ਹੋ ਗਈ ਅੱਜ?
ਮੈਂ ਬੰਤ ਨੂੰ ਸਗਨਾਂ ਦੀ ਰਾਤ ਨਹੀਂ ਮਨਾਉਣ ਦੇਣੀ ਅੱਜ ਮੈਂ।
ਓਹੋ।
ਕਿਉਂਕਿ ਅੱਜ ਰਿਸ਼ਤੇਦਾਰ ਜਾਣੇ ਨਹੀਂ, ਸਗਨਾਂ ਦੀ ਰਾਤ ਕਿੱਥੋਂ ਮਨਾ ਲਓਗੇ ਵੀਰ ਜੀ?
ਕੜਾਹੀ ਕੜੂਹੀ ਜੀ ਤਾਂ ਮੇਰੀ ਸਾਰੀ ਤਰ ਗਈ, ਮੈਨੂੰ ਫੋਨ ਆਇਆ।
ਹਾਂਜੀ।
ਹੋਰ?
ਕੜਾਹੀ ਦਾ ਜੀਰੀ ਜਾ।
ਛਾਲੀ ਡਿੱਗੀ ਮੇਰੀ, ਤਲਚ ਕੇ ਚੂਲਾ ਟੁੱਟ ਗਿਆ।
ਹਾਂਜੀ ਵੀਰ ਜੀ।
ਹੋਰ ਮੇਰੀ ਵਿਚੋਲਣ ਤੇ ਜਿਹੜੀ, ਉਹਦਾ ਬਾਲਾ ਟੁੱਟ ਗਿਆ ਘਰੇ।
ਆਪਾਂ ਨਾ ਤੇਰੇ ਕਿਹੜੇ।
ਲਓ ਜੀ ਬਾਬਿਓ, ਆਹ ਦੇਖ ਲਓ ਕੀ ਅੱਜ ਹੋ ਰਿਹਾ। ਮੇਰਾ ਵਿਆਹ ਤੀ ਅੱਜ ਬਹੁਤ ਮਾੜਾ ਹੋ ਗਿਆ ਭਾਈ, ਰੱਬ ਨੇ ਜਮਾ ਨਹੀਂ ਉਹ ਕਰਿਆ। ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਸਪੋਰਟ ਕਰਨੀ ਚਾਹੀਦੀ ਹੈ ਯਾਰ ਬੱਲੂ। ਮੇਰਾ ਚੈਨਲ ਹੈ ਲੱਤੀ ਜੱਟ ਤੇ ਉਹਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਕਰੋ ਤੇ ਵਧੀਆ ਵਧੀਆ ਵਲੌਗ ਦੇਖਿਆ ਕਰੋ। ਤੇ ਮੇਰੇ ਨਾਲ ਕੰਮੀ ਵਾਲਾ ਵੀ ਹੁੰਦਾ, ਵੀਰਾ ਬਾਬਾ ਵੀ ਹੁੰਦਾ ਹੈ। ਤੁਹਾਨੂੰ ਅਗਲੇ ਵਲੌਗ 'ਚ ਅਸੀਂ ਬਹੁਤ ਵੱਡੀ ਚੀਜ਼ ਦਿਖਾਉਣ ਜਾ ਰਹੇ ਹਾਂਗੇ। ਕਿਉਂ ਕੰਮੀ ਵਾਲਾ?
ਕੀ ਦਿਖਾਵਾਂਗੇ?
ਦਿਖਾਉਣਾ ਕੁਛ। ਹਾਂ, ਆ ਦੇਖੋ ਬਰਾਤ ਦੇ ਮੋਟਰਸਾਈਕਲ ਦੇਖ ਲਓ ਕਿੰਨੇ ਖੜੇ ਨੇ ਅੱਜ।
ਵਿਆਹ ਵਾਲਾ।
ਆ ਖੜੀ ਹੈ ਫੁੱਲਾਂ ਵਾਲੀ ਮੇਰੀ।
ਕੀ ਹੋ ਗਿਆ?